ਸ਼ਹਿਰ ਦੇ ਹਾਈ ਫਾਈ ਹੋਟਲ ਦੀ ਵੱਡੀ ਗਲਤੀ ਦੇ ਕਾਰਨ ਇੱਕ ਪਰਿਵਾਰ ਦਾ ਧਰਮ ਪ੍ਰਸ਼ਟ ਹੋ ਗਿਆ। ਦੱਸ ਦੇ ਕਿ ਸ਼ਿਮਕਸ ਸਾਬ ਦੇ ਕੋਟਕਪੂਰਾ ਰੋਡ ਤੇ ਬਣੇ ਫਾਈਵ ਸਟਾਰ ਹੋਟਲ ਕਿੰਗ ਕਲੀਫ ਹੋਟਲ ਦੇ ਵਿੱਚ ਇੱਕ ਡੇਰਾ ਪ੍ਰੇਮੀ ਪਰਿਵਾਰ ਮੈਰਿਜ ਸੈਲੀਬ੍ਰੇਸ਼ਨ ਦੇ ਲਈ ਬੜੇ ਚਾਅ ਦਿਨ ਆਇਆ ਸੀ। ਉਹਨਾਂ ਨੂੰ ਕੀ ਪਤਾ ਸੀ ਕਿ ਉਹਨਾਂ ਦਾ ਚਾ ਉਹਨਾਂ ਦੇ ਧਰਮ ਨੂੰ ਹੀ ਪ੍ਰਸ਼ਟ ਕਰ ਦੇਵੇਗਾ। ਕਿਉਂਕਿ ਪਰਿਵਾਰ ਨੇ ਹੋਟਲ ਤੇ ਦੋਸ਼ ਲਗਾਇਆ ਕਿ ਜਦੋਂ ਉਹਨਾਂ ਨੇ ਖਾਣ ਦੇ ਲਈ ਕੜਾਈ ਪਨੀਰ ਤੇ ਹੋਰ ਸਬਜ਼ੀਆਂ ਆਰਡਰ ਕੀਤੀਆਂ ਤਾਂ ਹੋਟਲ ਵੱਲੋਂ ਉਹਨਾਂ ਨੂੰ ਵੈਜ ਸਬਜ਼ੀਆਂ ਦੀ ਜਗ੍ਹਾ ਨੌਨ ਵੈਜ ਸਬਜ਼ੀਆਂ ਦਿੱਤੀਆਂ ਗਈਆਂ ਤੇ ਇਸ ਦਿਨ ਉਹਨਾਂ ਦਾ ਧਰਮਪ੍ਰਸ਼ਟ ਹੋਇਆ ਨਾ ਦੱਕੇ ਨਾਲ ਕਿ ਸਾਡਾ ਸੱਚਾ ਸੁੱਦਾ ਡੇਰੇ ਤੋਂ ਨਾਮਦਾਨ ਲਿਆ ਹੋਇਆ ਤੇ ਐਡੀ ਵੱਡੀ ਗਲਤੀ ਦਿਨਾ ਸਾਡਾ ਧਰਮਪ੍ਰਸ਼ਟ ਹੋ ਗਿਆ ਉਥੇ 5 ਸਟਾਰ ਹੋਟਲ ਨੇ ਵੀ ਆਪਣੀ ਗਲਤੀ ਮੰਗੀ ਹੈ ਤੇ ਉਥੇ ਹੀ 5 ਸਟਾਰ ਹੋਟਲ ਨੇ ਵੀ ਆਪਣੀ ਗਲਤੀ ਮੰਨੀ ਹੈ ਤੇ ਮੁਆਫੀ ਵੀ ਮੰਗੀ ਹੈ ਅੱਜ ਅਸੀਂ ਆਪਦੇ ਨੈਰੀ ਜਨਵਰੀ ਵਰਸਡੇ ਸੈਲਿਬ੍ਰੇਟ ਕਰਨ ਆਏ ਸੀ ਕਿੰਗ ਕਿਲਿੰਚ ਤੇ ਸਾਡੇ ਤੋਂ ਆਰਡਰ ਦਿੱਤਾ ਵੇਟਰ ਨੇ ਉਹ ਅਸੀਂ ਸ਼ੁਰੂングੋ ਪਿਆਜਾ ਤੇ ਕੜਾਈ ਪਨੀਰ ਆਰਡਰ ਕੀਤਾ ਸੀ گارਲਿਕ ਨਾਨ ਤੇ ਰੋਟੀ ਤੇ ਉਹਨਾਂ ਨੇ ਕੀ ਕੀਤਾ ਸਾਨੂੰ ਮਤਲਬ ਕਿ ਨੌਨ ਵੇਜ ਨੌਨ ਵੇਜ ਸਰਵ ਕਰਤਾ ਤੇ ਥੋੜੇ ਟਾਈਮ ਬਾਅਦ ਅਸੀਂ ਦਿਖਾਇਆ ਵੀ ਇਹ ਤਾਂ ਪਨੀਰ ਹੈ ਹੀ ਨਹੀਂ ਇਹਦੇ ਵਿੱਚ ਵੀ ਇਹ ਕੁਝ ਨੌਨ ਵੇਜ ਲੱਗ ਰਿਹਾ ਜਦਕਿ ਵੇਟਰ 2-3 ਮਿੰਟ ਬਾਅਦ ਆ ਕੇ ਕਹਿੰਦੇ ਕਿ ਇਹ ਸੋਇਆ ਚਾਪ ਹੈ ਕਰਸਾ ਨੂੰ ਵੀ ਡਾਊਟ ਰਿਹਾ ਅਸੀਂ ਕੋਈ ਸਾਹਮਣੇ ਬੈਠੇ ਜਿਹੜੇ ਕਸਟਮਰ ਆਉਂਦਾ ਉਹ ਕਸਟਮਰ ਬੈਠਾ ਜਿਹਮਾ ਨੂੰ ਚੈੱਕ ਕਰਾਏਗੇ ਅਸੀਂ ਅਜ ਤੱਕ ਅੱਗੇ ਐਗ ਨੂੰ ਵੀ ਟੱਚ ਨਹੀਂ ਕੀਤਾ ਨਾਮ ਸ਼ਬਦ ਵੀ ਲਿੱਤਾ ਹੋਇਆ ਹੈ ਢੇਰ ਸੱਚ ਸੱਚ ਸਦਾ ਡੇਰ ਲੱਗਦਾ ਹੁਣ ਤੱਕ ਗਿਲਟ ਫੀਲ ਹੋ ਰਿਹਾ ਕਸਟਮਰ ਦੱਸ ਨਹੀਂ ਸਕਦੇ ਐਦਾ ਲੱਗਦਾ ਫੁੱਲੋਂ ਫਲਾਈਪ ਵੇਸਟ ਅਸੀਂ ਤਾਂ ਮਤਲਬ ਕਿ ਹੋਟਲ ਦੇ ਵਿੱਚ ਆਇਆ ਸੀ ਕਿ ਸਾਨੂੰ ਕੋਈ ਕੁਆਲਿਟੀ ਮਿਲੂਗੀ ਪਰ ਇਹ ਤਾਂ ਕੁਆਲਿਟੀ ਦੇ ਨਾਤੇ ਧਰਮ ਹੀ ਬ੍ਰਿਸ਼ ਕਰ ਰਹੇ ਆ ਤੁਹਾਡਾ एक्चुअली इनका जो आया तो कढ़ाई चिकन तो अकॉर्डिंग तो इसलिए आई एम वेरी सॉरी फॉर हिम बिकॉज हाँ सर क्योंकि उस टाइम पर क्योंकि सर लड़के और ने सर्विस की उस टाइम पर क्योंकि मैं और ऑर्डर दे रहा था ऑर्डर मैंने दिया था पर बाद में जब मैंने देखा तो मैंने उसकी उसी अकॉर्डिंग शेफ को यहाँ पर डिल्वर बुला लिया तो पर वो गलती हमारे शटकोडिंग में हुई है सर इसलिए मैं इनसे माफी मांगता हूँ अब इनके लिए सर इनके हम इनका बिल नहीं लेंगे अरे बिल का क्या करना तो है कितने रुपए का क्या करेंगे बिल नोट कटोरी बिलों में पैसे ना मंदा नहीं आए घर से चलते आए हैं तो हमने बिन तो अंडा भी नहीं खाते जन्म हुआ हमने एग से हाथ भी नहीं लगाया